ਝਗੜਾ ਏਕ ਨਿਬੇੜੋ ਰਾਮ। ਜੋ ਤੁਮ ਅਪਨੇ ਜਨ ਸਿਉ ਕਾਮ, ਜੋ ਤੁਮ ਅਪਨੇ ਜਨ ਸਿਉ ਕਾਮ, ਜਨ ਸਿਉ ਕਾਮ, ਜਨ ਸਿਉ ਕਾਮ। ਝਗੜਾ ਏਕ ਨਿਬੇੜੋ ਰਾਮ, ਝਗੜਾ ਏਕ ਨਿਬੇੜੋ ਰਾਮ। ਕਿਤਨੀ ਸਿੰਪਲ ਗੱਲ ਖੁੱਲ ਕੇ ਆਈ ਕਿ ਦਰਅਸਲ ਰਾਮ ਵੱਡਾ ਹੈ, ਵਿਜ਼ਡਮ, ਸਤਗੁਰ, ਸ਼ਬਦ, ਸੱਚ ਦਾ ਮਾਰਗ, ਟਰੂਥਫੁਲ ਲਿਵਿੰਗ ਦੀ ਨੌਲੇਜ, ਗਿਆਨ ਵੱਡਾ ਹੈ ਔਰ ਇਹ ਵੀ ਵੱਡਾ ਹੋਣਾ ਚਾਹੀਦਾ ਹੈ। ਸੋ ਇਹ ਹੁਣ ਕਲੀਅਰ ਹੋਏਗਾ ਕਿ ਇਹਨਾਂ ਦੋਵਾਂ ਚੋਂ ਮੈਨੂੰ ਕਿਹੜਾ। ਬ੍ਰਹਮਾ ਵੱਡਾ ਕੇ ਜਾਸ ਉਪਾਇਆ, ਵੇਦ ਵੱਡਾ ਕੇ ਜਹਾਂ ਤੇ ਆਇਆ। ਅੰਤਰ ਆਤਮੇ ਦੇ ਤੀਰਥ ਤੇ ਨਹਾਣਾ, ਅੰਤਰ ਆਤਮੇ ਦੇ ਤੀਰਥ ਤੇ ਨਹਾ ਕੇ ਨਵੀਂ ਸ੍ਰਿਸ਼ਟੀ ਦੀ ਉਤਪਤੀ ਕਰਨਾ, ਚੰਗੇ ਗੁਣ ਪ੍ਰਾਪਤ ਕਰਨੇ। ਜਿਸ ਤੀਰਥ ਸਦਕਾ, ਸੋਰਸ ਸਦਕਾ ਨਵੇਂ ਗੁਣਾਂ ਦੀ ਸ੍ਰਿਸ਼ਟੀ ਦੀ ਸਾਜਨਾ ਹੋਈ, ਉਹ ਵੱਡਾ ਹੈ। ਭਾਵ ਬ੍ਰਹਮਾ ਵੱਡਾ ਕੇ ਜਾਸ ਉਪਾਇਆ, ਵੇਦ ਵੱਡਾ ਕੇ ਜਾਂ ਤੇ ਆਇਆ। ਹੁਣ ਸਾਫ਼ ਪਤਾ ਲੱਗ ਰਿਹਾ ਹੈ ਕਿ ਦਰਅਸਲ ਜਿਸ ਮਤ ਨੂੰ ਲੈ ਕੇ ਮੈਂ ਨਵਾਂ ਬਣ ਜਾਂਦਾ, ਉਹ ਮਤ ਵੱਡੀ ਹੈ। ਸਾਰੇ ਸ਼ਬਦ ਵਿੱਚ ਇਸ ਤਰ੍ਹਾਂ ਕੰਟਰਾਸਟ ਹੈ, ਕੰਪੈਰੀਜ਼ਨ ਹੈ, ਕੁਐਸਚਨਸ ਨੇ, ਵਰਸਿਸ ਲਿਖਿਆ ਹੋਇਆ। ਹੁਣ ਕਹਿੰਦੇ ਨੇ ਜਿਹੜੇ ਗੁਣਾਂ ਦੇ ਕਾਰਨ ਨਵੀਂ ਸ੍ਰਿਸ਼ਟੀ ਦੀ ਸਾਜਨਾ ਹੋਈ ਉਹ ਵੱਡਾ ਹੈ। ਜਿੱਥੋਂ ਨਿਜ ਘਰ ਦੀ ਮਤ ਆਂਦੀ ਹੈ ਉਸ ਨੂੰ ਵੇਦ ਕਹਿੰਦੇ ਨੇ। ਜਿੱਥੋਂ ਕਿੱਥੋਂ ਆਉਂਦੀ ਹੈ? ਅਸੀਂ ਪਹਿਲਾਂ ਇਹ ਗੱਲ ਸਮਝ ਚੁੱਕੇ ਹਾਂ, ਮੇਰੇ ਅੰਦਰ ਰੱਬ ਜੀ ਵਸਦੇ ਨੇ। ਰੱਬ ਜੀ ਦੀ ਆਵਾਜ਼ ਨੂੰ ਸਤਿਗੁਰ ਕੀ ਆਵਾਜ਼ ਕਹਿੰਦੇ ਨੇ। ਸਤਿਗੁਰ ਕੀ ਆਵਾਜ਼ ਨੂੰ ਗੁਰਮੁਖ ਨਾਦੰ ਨਾਦ ਕਹਿੰਦੇ ਨੇ। ਗੁਰਮੁਖ ਵੇਦੰ, ਸਤਿਗੁਰ ਦੀ ਆਵਾਜ਼ ਨੂੰ ਵੇਦ ਕਹਿੰਦੇ ਨੇ। ਮੈਂ ਬਾਹਰਲੇ ਕਿਸੇ ਵੇਦ ਦੀ ਗੱਲ ਨਹੀਂ ਕਰ ਰਿਹਾ। ਜਦੋਂ ਸਤਿਗੁਰ ਦੀ ਆਵਾਜ਼ ਦੀ ਗੱਲ ਕੀਤੀ ਜਾਂਦੀ ਹੈ ਨਾ, ਤਾਂ ਸਾਨੂੰ ਕਿਹਾ ਜਾਂਦਾ, ਹਰ ਪਹਿਲੜੀ ਲਾਂਵ ਪ੍ਰਵਿਰਤੀ ਕਰਮ ਦ੍ਰਿੜਾਇਆ ਬਲ ਰਾਮ ਜੀਓ, ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ। ਕੀ ਅੱਗੇ ਕਹਿੰਦੇ ਨੇ? ਪਾਪ ਤਜਾਇਆ ਬਲਰਾਮ ਜੀਓ। ਬਾਣੀ ਅੰਦਰ ਦੀ ਆਵਾਜ਼, ਬ੍ਰਹਮਾ ਜਿਸ ਨੂੰ ਸੁਣ ਕੇ ਮੇਰੀ ਨਵੀਂ ਉਤਪਤੀ ਹੋਏਗੀ ਬ੍ਰਹਮਾ, ਵੇਦ ਜਿਸ ਅੰਦਰ ਦੀ ਆਵਾਜ਼ ਦੇ ਸੱਚ ਨੂੰ ਸੁਣ ਕੇ ਪਾਪ ਤਜਾਇਆ ਬਲਰਾਮ ਜੀਓ, ਉਹ ਦ੍ਰਿੜ ਕਰਾਇਆ ਜਾ ਰਿਹਾ, ਰੱਬ ਨਾਲ ਪਹਿਲੜੀ ਰਾਹ ਚਾਲੂ ਹੋ ਰਹੀ। ਇਹ ਗੁਰਮਤ ਦੇ ਕਨਸੈਪਟ ਅਨੁਸਾਰ ਬਾਣੀ ਕੀ ਹੁੰਦਾ, ਵੇਦ ਕੀ ਹੁੰਦਾ, ਬ੍ਰਹਮਾ ਕੀ ਹੁੰਦਾ। ਸੋ ਕਹਿੰਦੇ ਹਨ ਜਿੱਥੋਂ ਨਿਜ ਘਰ ਦੀ ਮੱਤ ਆਉਂਦੀ ਹੈ ਉਹਨੂੰ ਵੇਦ ਕਹਿੰਦੇ ਨੇ। ਬਟ ਸੋਰਸ ਨਿਜ ਘਰ ਵੱਡਾ ਹੈ। ਸੋਰਸ ਕੀ ਹੈ? ਰੱਬ ਜੀ। ਸੋਰਸ ਕੀ ਹੈ? ਸਤਿਗੁਰ। ਰੱਬ ਜੀ ਵਸਦੇ ਕਿੱਥੇ ਨੇ? ਮੇਰੇ ਅੰਦਰ। ਇਹਦਾ ਮਤਲਬ ਸਾਡੇ ਔਰ ਰੱਬ ਜੀ ਦੇ ਵਿਚਕਾਰ ਕੋਈ ਮਿਡਲਮੈਨ ਨਹੀਂ ਹੁੰਦਾ। ਜੋ ਲੋਕੀ ਸਰੀਰਕ ਗੁਰੂ ਦੇ ਚੱਕਰਾਂ 'ਚ ਫਸ ਜਾਂਦੇ ਨੇ, ਉਹਨਾਂ ਨੂੰ ਇਹ ਗੱਲ ਕਲੀਅਰ ਨਹੀਂ ਹੈ। ਜੋ ਲੋਕੀ ਤੀਰਥਾਂ ਦੇ ਚੱਕਰ 'ਚ ਫਸ ਜਾਂਦੇ ਨੇ, ਉਹ ਤੀਰਥਾਂ ਤੇ ਜਾਂਦੇ ਰਹਿੰਦੇ ਨੇ, ਪਰ ਰੱਬ ਨੂੰ ਬਿਲੀਵ ਹੀ ਨਹੀਂ ਕਰ ਪਾਉਂਦੇ। Gurbani ਕਹਿੰਦੀ ਹੈ, ਊਹਾਂ ਤਉ ਜਾਈਏ ਜੋ ਇਹਾਂ ਨਾ ਹੋਏ, ਭਗਵਾਨ ਯਹਾਂ ਵੀ ਹੈ। ਔਰ ਯਹਾਂ ਕਾ ਮਤਲਬ ਕਿਆ ਹੈ? ਹਾਥ ਪੈ ਨੇਰੇ। ਹਾਥ ਪੈ ਨੇਰੇ ਦਾ ਮਤਲਬ ਕੀ ਹੈ? ਮੇਰੇ ਇਸ ਹੱਥ ਤੋਂ ਹੀ ਪਹਿਲਾਂ ਮੇਰੇ ਅੰਦਰ ਹੈ, ਹੱਥ ਦੇ ਨੇੜੇ ਹੈ, ਮੇਰੇ ਨੇੜੇ ਹੈ, ਮੇਰੇ ਅੰਦਰ ਹੀ ਵਸਦਾ ਹੈ। ਸੋ ਰੱਬ ਦੇ ਨਾਲ ਮਿਲਣ ਵਾਸਤੇ ਕੋਈ ਵੀ ਡਿਸਟੈਂਸ ਟਰੈਵਲ ਨਹੀਂ ਕਰਨਾ ਪੈਂਦਾ, ਕੋਈ ਵੀ ਮਿਡਲਮੈਨ। ਜਿਉਂ-ਜਿਉਂ ਅਸੀਂ ਇਹਨਾਂ ਗੱਲਾਂ ਨੂੰ ਸਮਝਾਂਗੇ, ਤਿਉਂ-ਤਿਉਂ ਅਸੀਂ ਮਿਡਲਮੈਨ, ਸਰੀਰਕ ਗੁਰੂ ਔਰ ਕਿਸੇ ਵੀ ਫੋਟੋ ਦੇ ਪੂਜਕ ਨਹੀਂ ਬਣਾਂਗੇ ਔਰ ਕਿਸੇ ਵੀ ਤੀਰਥ ਤੇ ਨਹੀਂ ਜਾਵਾਂਗੇ। ਸੋ ਜਿਹੜੀ ਉਹ ਨਿਜ ਘਰ ਦੀ ਮੱਤ ਆਂਦੀ ਹੈ, ਜਿੱਥੋਂ ਉਹਨੂੰ ਵੇਦ ਕਹਿੰਦੇ ਨੇ, ਉਸ ਸੋਰਸ ਨੂੰ ਵੱਡਾ ਕਹਿੰਦੇ ਨੇ। ਭਾਵ ਜਿਸ ਸੋਰਸ ਤੋਂ ਵੇਦ ਪੈਦਾ ਹੋਇਆ, ਉਸੀ ਮੱਤ ਨੂੰ ਵੱਡਾ ਕਹਿੰਦੇ ਨੇ। ਉਹ ਹੀ ਮੱਤ ਮੈਨੂੰ ਚਾਹੀਦੀ ਹੈ। ਆਨਸਰ ਨਿਕਲਿਆ, ਬ੍ਰਹਮਾ ਵੱਡਾ ਕੇ ਜਾਸ ਉਪਾਇਆ, ਵੇਦ ਵੱਡਾ ਕੇ ਜਹਾਂ ਤੇ ਆਇਆ। ਇਹਦਾ ਮਤਲਬ ਜਿੱਥੋਂ ਆਇਆ ਹੈ। ਕਿੱਥੋਂ ਆਇਆ ਹੈ? ਜਿੱਥੇ ਰੱਬ ਜੀ ਵਸਦੇ ਨੇ। ਰੱਬ ਜੀ ਕਿੱਥੇ ਵਸਦੇ ਨੇ? ਮੇਰੇ ਅੰਦਰ ਵਸਦੇ ਨੇ। ਮੈਂ ਬਾਰ-ਬਾਰ ਉਸ ਨੂੰ ਰੀਇਨਫੋਰਸ ਕਰ ਰਿਹਾ ਔਰ ਸਿੰਪਲ ਕਰੀ ਜਾ ਰਿਹਾ ਤਾਂ ਕਿ ਗੱਲ ਸਾਨੂੰ ਸਮਝ ਆਉਂਦੀ ਜਾਏ ਔਰ ਸ਼ਬਦ ਦੇ ਅਰਥ ਸਾਡੇ ਸਾਹਮਣੇ ਨਿਕਲ ਕੇ ਆਉਂਦੇ ਜਾਣ। ਆਖਰੀ ਪਦੇ 'ਚ ਕਹਿੰਦੇ ਨੇ, ਕਹਿ ਕਬੀਰ ਹਉ ਭਇਆ ਉਦਾਸ, ਤੀਰਥ ਵੱਡਾ ਕੇ ਹਰ ਕਾ ਦਾਸ।
ਲੋਕੀ ਨਾ ਹਰ ਕਾ ਦਾਸ ਮਤਲਬ ਕਿਸੇ ਇਨਸਾਨ ਨੂੰ, ਕਿਸੇ ਸਰੀਰਕ ਬੰਦੇ ਨੂੰ ਹਰ ਕਾ ਦਾਸ ਸਮਝ ਲੈਂਦੇ ਨੇ, ਉਸੇ ਸਰੀਰਕ ਬੰਦੇ ਨੂੰ ਬ੍ਰਹਮ ਗਿਆਨੀ ਕਹਿਣਾ ਸ਼ੁਰੂ ਕਰ ਦਿੰਦੇ ਨੇ, ਉਸੇ ਸਰੀਰਕ ਬੰਦੇ ਨੂੰ ਬ੍ਰਹਮਚਾਰੀ ਕਹਿਣਾ ਸ਼ੁਰੂ ਕਰ ਦਿੰਦੇ ਨੇ, ਉਸੇ ਸਰੀਰਕ ਬੰਦੇ ਨੂੰ ਬਾਬਾ ਜੀ, ਸੰਤ ਜੀ, ਮਹਾਰਾਜ ਜੀ, ਸ੍ਰੀਮਾਨ 108 ਜੀ ਕਹਿਣਾ ਸ਼ੁਰੂ ਕਰ ਦਿੰਦੇ ਨੇ। ਅਸੀਂ ਪਹਿਲਾਂ ਸਮਝ ਚੁੱਕੇ ਹਾਂ ਹਰ ਕਾ ਦਾਸ ਹੈ ਮੇਰਾ ਮਨ। ਕਦੋਂ? ਜਦੋਂ ਇਹ ਨਮਰਤਾ 'ਚ ਆ ਕੇ ਫੀਲ ਕਰ ਰਿਹਾ ਕਿ ਮੇਰੇ ਕੋਲ ਔਗੁਣ ਬੜੇ ਨੇ ਔਰ ਮੈਂ ਔਗੁਣ ਛੱਡਣਾ ਚਾਹੁੰਦਾ, ਪਰ ਛੱਡ ਨਹੀਂ ਪਾਉਂਦਾ। ਮੈਨੂੰ ਚੰਗੀਆਂ ਗੱਲਾਂ ਪਤਾ ਤੇ ਲੱਗਦੀਆਂ ਰਹਿੰਦੀਆਂ, ਮੋਰਲਸ ਦੀਆਂ ਗੱਲਾਂ, ਪਰ ਮੈਂ ਛੱਡ ਨਹੀਂ ਪਾਉਂਦਾ। ਇਹ ਮੇਰੀ ਕਸ਼ਮਕਸ਼ ਹੈ, ਝਗੜਾ ਨਿਬੇੜੋ ਤਾਂ ਕਿ ਮੈਂ ਸਿਰਫ ਚੰਗੇ ਕੰਮਾਂ ਨੂੰ ਲੈ ਸਕਾਂ। ਉਸ ਨਮਰਤਾ ਵਾਲੇ ਮਨ ਨੂੰ ਹਰ ਕਾ ਦਾਸ ਕਹਿੰਦੇ ਨੇ। ਕਿਸੇ ਬੰਦੇ ਨੂੰ ਹਰ ਕਾ ਦਾਸ ਕਹਿੰਦੇ ਹੀ ਨਹੀਂ ਨੇ। ਮਨ ਦੀ ਅਵਸਥਾ ਹੁੰਦੀ ਹੈ ਹਰ ਕਾ ਦਾਸ। ਸੋ ਕਹਿੰਦੇ ਨੇ ਕਬੀਰ ਜੀ ਵਿਸਮਾਦਤ ਅਵਸਥਾ 'ਚ ਵੈਰਾਗਮਾਨ ਹੋ ਕੇ ਵਾਈਸਿਸ ਤੋਂ ਛੁੱਟਣ ਦੀ ਅਵਸਥਾ ਵੇਲੇ ਨਮਰਤਾ 'ਚ ਕਹਿ ਰਹੇ ਨੇ ਕਿ ਮੈਂ ਹੁਣ ਉਦਾਸ ਹੋ ਗਿਆ, ਵਾਈਸਿਸ ਵੱਲੋਂ ਹੁਣ ਮੈਂ ਉਦਾਸ ਹੋ ਗਿਆ, ਉਪਰਾਮ ਹੋ ਗਿਆ। ਅਸੀਂ ਕਿਸ ਪਾਸੋਂ ਉਦਾਸ ਹੋਣਾ? ਅਸੀਂ ਘਰੋਂ ਉਦਾਸ ਨਹੀਂ ਹੋਣਾ। ਸਾਡਾ ਪਤੀ ਪਤਨੀ ਦਾ ਝਗੜਾ ਹੁੰਦਾ, ਪਤੀ ਪਤਨੀ ਵੱਲੋਂ ਉਦਾਸ ਨਹੀਂ ਹੋਣਾ। ਬੱਚੇ ਸਾਡਾ ਕਹਿਣਾ ਨਹੀਂ ਮੰਨਦੇ, ਉਸ ਵੱਲੋਂ ਉਦਾਸ ਨਹੀਂ ਹੋਣਾ। ਨੂੰਹਾਂ ਪੁੱਤਰ ਗ੍ਰੈਂਡ ਚਿਲਡਰਨ ਸਾਡਾ ਕਹਿਣਾ ਨਹੀਂ ਮੰਨਦੇ, ਉਸ ਵੱਲੋਂ ਉਦਾਸ ਨਹੀਂ ਹੋਣਾ। ਸਾਨੂੰ ਉਦਾਸ ਹੋਣ ਦੀ ਉਹ ਵਾਲੀ ਅਵਸਥਾ ਖਿਆਲ ਵਿੱਚ ਆਏਗੀ ਤਾਂ ਸਾਨੂੰ ਤਿਆਗੀ ਹੋ ਕੇ, ਫੱਕੜ ਹੋ ਕੇ, ਰਿਨਾਊਂਸਿੰਗ ਕਰਕੇ ਜੰਗਲ ਜਾਣ ਵਾਲੀ ਏਜ ਤੇ ਜਾਣਾ ਪੈ ਜਾਏਗਾ। ਉਦਾਸ ਦਾ ਮਤਲਬ ਰਿਨਾਊਂਸਿੰਗ ਨਹੀਂ ਹੈ, ਉਦਾਸ ਦਾ ਮਤਲਬ ਹੋਪਲੈਸਨੈਸ ਨਹੀਂ ਹੈ, ਉਦਾਸ ਦਾ ਮਤਲਬ ਸੈਡਨੈਸ ਨਹੀਂ ਹੈ। ਜਿਨ੍ਹਾਂ ਨੂੰ ਇਹ ਸੈਡਨੈਸ ਆ ਜਾਂਦੀ ਹੈ ਉਹ ਡਿਪਰੈਸ਼ਨ ਹੀ ਚਲੇ ਜਾਂਦੇ ਨੇ। ਉਦਾਸ ਦਾ ਮਤਲਬ ਹੈ ਮੈਂ ਆਪਣੇ ਔਗੁਣਾਂ ਨਾਲ ਜੀ ਜੀ ਕੇ ਇਸ ਪਾਸੋਂ ਹੁਣ ਉਦਾਸ ਹੋ ਗਿਆ ਹਾਂ। ਕਹਿੰਦੇ ਨੇ ਕਹਿ ਕਬੀਰ ਹਉ ਭਇਆ ਉਦਾਸ, ਤੀਰਥ ਵੱਡਾ ਕੇ ਹਰ ਕਾ ਦਾਸ। ਹੁਣ ਕਹਿੰਦੇ ਨੇ ਕਬੀਰ ਜੀ ਵਿਸਮਾਦਤ ਵੈਰਾਗਮਈ ਅਵਸਥਾ 'ਚ ਵਾਈਸਿਸ ਨੂੰ ਛੱਡਣ ਦੀ ਇਸ ਅਵਸਥਾ 'ਚ ਉੱਤਰ ਮਿਲਿਆ ਕਿ ਸਤਿਗੁਰ ਕੀ ਜਿਸਨੂੰ ਮਤ ਆਵੇ ਸੋ ਸਤਿਗੁਰ ਮਾਹਿ ਸਮਾਨਾ। ਸੋ ਤੀਰਥ ਨਿਜ ਘਰ ਦੀ ਸੋਰਸ, ਵਿਜ਼ਡਮ, ਰੱਬ, ਸਤਿਗੁਰ ਵੱਡਾ ਹੈ, ਤੀਰਥ ਵੱਡਾ। ਹੁਣ ਉੱਤਰ ਨਿਕਲ ਕੇ ਆਏਗਾ ਕਿ ਤੀਰਥ ਨੂੰ ਹੀ ਸਤਿਗੁਰ ਕਹਿੰਦੇ ਹਨ, ਕੋਈ ਚਾਰ ਦੀਵਾਰੋਂ ਕੋ ਤੀਰਥ ਨਹੀਂ ਕਹਿੰਦੇ ਨੇ। ਗੁਰ ਸਮਾਨ ਤੀਰਥ ਨਹੀਂ ਕੋਈ। ਸਾਧ ਸੰਗਤ ਜੀ, ਇਸ ਧਰਤੀ ਤੇ ਭਾਵੇਂ ਉਹ ਇੰਡੀਆ ਹੈ ਤੇ ਭਾਵੇਂ ਦੁਨੀਆ ਦੀ ਕੋਈ ਜਗ੍ਹਾ ਹੈ, ਉਹਨੂੰ ਤੀਰਥ ਨਹੀਂ ਕਹਿੰਦੇ ਹਨ।
ਜਦੋਂ ਅਸੀਂ ਸ਼ਬਦ ਪੜਾਂਗੇ, ਕਿਸੇ ਦਿਨ ਡਿਟੇਲ ਹੀ ਸ਼ਬਦ ਪੜਾਂਗੇ, ਮਨ ਕੀ ਮਨ ਹੀ ਮਾਹਿ ਰਹੀ। ਅੱਗੇ ਕਹਿੰਦੇ ਨਾ ਹਰ ਭਜੇ ਨਾ ਤੀਰਥ ਸੇਵੇ। ਕਈ ਲੋਕੀ ਇਸ ਨੂੰ ਮੈਨੀਪੂਲੇਟ ਕਰ ਦਿੰਦੇ ਨੇ। ਤੀਰਥ ਸੇਵੇ ਦਾ ਮਤਲਬ ਹੈ ਤੀਰਥਾਂ ਤੇ ਜਾਇਆ ਕਰੋ। ਗੁਰੂ ਸਾਹਿਬ ਕਹਿ ਰਹੇ ਨੇ ਨਾ ਹਰ ਭਜੇ ਨਾ ਤੀਰਥ ਸੇਵੇ। ਤੀਰਥ ਸੇਵੇ ਦਾ ਮਤਲਬ ਹੁੰਦਾ ਹੈ ਸਤਿਗੁਰ ਦੇ ਦੱਸੇ ਹੋਏ ਨਕਸ਼ੇ ਕਦਮਾਂ ਤੋਂ ਜਿਹੜੇ ਵਰਚਿਊਜ਼ ਨਿਕਲਦੀਆਂ ਹੈ, ਚੰਗੇ ਕੰਮ ਨਿਕਲਦੇ ਨੇ, ਸੇਂਟਲੀ ਗੁਣ ਨਿਕਲਦੇ ਨੇ, ਮੈਂ ਉਹਨਾਂ ਨੂੰ ਫੋਲੋ ਨਹੀਂ ਕੀਤਾ। ਤਾਂ ਹੀ ਤੇ ਕਸ਼ਮਕਸ਼ ਸ਼ੁਰੂ ਹੋਈ ਹੈ। ਝਗੜਾ ਨਿਬੇੜਨ ਦਾ ਰਾਹ ਹੈ। ਨਾ ਹਰ ਭਜੇ ਨਾ ਤੀਰਥ ਸੇਵੇ, ਚੋਟੀ ਕਾਲ ਗਈ। ਚੋਟੀ ਕਾਲ ਦਾ ਮਤਲਬ ਕੀ ਹੁੰਦਾ ਹੈ? ਇਹ ਸਿਰ ਦੇ ਇੱਥੇ ਜਿਹੜੀ ਬੋਦੀ ਹੈ ਉਹਨੂੰ ਚੋਟੀ ਨਹੀਂ ਕਹਿੰਦੇ ਨੇ। ਚੋਟੀ ਕਾਲ ਗਈ ਦਾ ਮਤਲਬ ਹੁੰਦਾ ਹੈ ਮੈਂ ਇੱਕ ਇੱਕ ਰੋਮ ਕਰਕੇ ਆਪਣੇ ਮੇਰੇ ਸਾਰੇ ਵਾਲ ਜੰਮ ਨੇ ਘਸੀਟੇ ਹੋਏ ਹਨ, ਮੇਰੀ ਉਹਨਾਂ ਦੇ ਨਾਲ ਆਤਮਿਕ ਮੌਤ ਹੁੰਦੀ ਹੈ। ਜਦੋਂ ਭੈੜੇ ਖਿਆਲ ਸਾਨੂੰ ਘਸੀਟਦੇ ਨੇ ਉਹਨੂੰ ਕਹਿੰਦੇ ਨੇ ਨਾਨਕ ਜਿਤ ਵੇਲੇ ਵਿਸਰੈ ਮੇਰਾ ਸੁਆਮੀ ਤਿਤ ਵੇਲਾ ਮਰ ਜਾਏ ਜੀਉ ਮੇਰਾ। ਜਦੋਂ ਅਸੀਂ ਇਹਨਾਂ ਗੱਲਾਂ ਦੀ ਵਿਚਾਰ ਕਰਨੀਆਂ ਸ਼ੁਰੂ ਕਰਦੇ ਹਾਂ ਤਾਂ ਪਤਾ ਲੱਗਦਾ ਹੈ ਜਿਉਂ ਹੀ ਮੰਦੇ ਕੰਮਾਂ ਦੇ ਖਿਆਲਾਂ ਦੀ ਆਦਤਾਂ ਔਰ ਫੁਰਨਿਆਂ ਨੂੰ ਮੈਂ ਅਡਾਪਟ ਕਰਦਾ ਹਾਂ, ਉਸੇ ਵੇਲੇ ਆਤਮਿਕ ਤੌਰ ਤੇ ਮਰ ਜਾਂਦਾ ਹਾਂ। ਚੋਟੀ ਕਾਲ ਗਹੀ। ਕਾਲ ਦਾ ਮਤਲਬ ਸਰੀਰਕ ਮਰਨਾ ਨਹੀਂ ਹੁੰਦਾ। ਕਾਲ ਦਾ ਮਤਲਬ ਹੁੰਦਾ ਹੈ ਆਤਮਿਕ ਤੌਰ ਤੇ ਮਰ ਜਾਣਾ, ਉਹਨੂੰ ਕਾਲ ਕਹਿੰਦੇ ਨੇ, ਉਹਨੂੰ ਅੰਤਕਾਲ ਕਹਿੰਦੇ ਨੇ। शरीर के श्वास नहीं आ रहे, डॉक्टर ने बोला ये मर गया, ਉਹਨੂੰ ਅੰਤਕਾਲ gurbani 'ਚ ਨਹੀਂ ਕਹਿੰਦੇ ਨੇ। ਜਦੋਂ ਇਸ ਤਰੀਕੇ ਨਾਲ ਸੋਚੋਗੇ ਅੰਤਕਾਲ ਜੋ ਲక్ష్ਮੀ ਸਿਮਰੇ ਐਸੀ ਚਿੰਤਾ ਮੇਂ ਜੋ ਮਰੇ, ਉਸ ਸ਼ਬਦ ਦੇ ਸਾਰੇ ਭਾਵ ਅਰਥ ਬਦਲ ਜਾਣਗੇ ਔਰ ਪ੍ਰੈਜ਼ੈਂਟ ਟੈਂਸ ਵਿੱਚ ਆ ਕੇ ਮੇਰੇ ਪਲ ਪਲ ਜਿਹੜੇ ਅੰਤਕਾਲ ਹੁੰਦੇ ਨੇ ਉਸ ਅੰਤਕਾਲ ਬਾਰੇ ਸ਼ਬਦ ਢੁਕਣਾ ਸ਼ੁਰੂ ਹੋ ਜਾਏਗਾ। ਮੇਰਾ ਪਲ ਪਲ ਦਾ ਰੀਇਨਕਾਰਨੇਸ਼ਨ ਆਵਾਗਮਨ ਬਾਰੇ ਸੋਝੀ ਆਂਦੀ ਜਾਏਗੀ। आखिर में कोई बंदा मरता और लड़की को लड़कों को याद करता है, पैसे को याद करता है, मकान को याद करता है, तो अगले जन्म में वो वैसा बन जाएगा। ਉਹਦੇ ਬਾਰੇ ਨਹੀਂ ਚੱਲ ਰਿਹਾ ਸ਼ਬਦ। ਜਿਸ ਵੇਲੇ ਤੈਨੂੰ ਭੈੜਾ ਖਿਆਲ ਸਤਾਉਂਦਾ ਹੈ ਉਸ ਵੇਲੇ ਜੇ ਵਿਜ਼ਡਮ ਲੈ ਲਵੇਂ, ਅੰਤਕਾਲ ਨਾਰਾਇਣ ਸਿਮਰੇ, ਜੇ ਉਸ ਵੇਲੇ ਤੂੰ ਨਾਰਾਇਣ ਮਤਲਬ ਰੱਬ ਜੀ, ਰੱਬ ਜੀ ਮਤਲਬ ਸਤਿਗੁਰ, ਸਤਿਗੁਰ ਮਤਲਬ ਸਤਿਗੁਰ ਦੀ ਮੱਤ, ਸਤਿਗੁਰ ਦੀ ਮੱਤ ਮਤਲਬ ਤੀਰਥ, ਅੰਤਰਗਤ ਤੀਰਥ ਮੰਨ ਲਓ ਤੇਰੇ ਅੰਦਰ ਰੱਬ ਜੀ ਵਸਦੇ ਨੇ, ਉਹ ਤੀਰਥ ਹੈ। ਉੱਥੇ ਆਪਣੇ ਭੈੜੇ ਖਿਆਲਾਂ ਦੀ ਗਤੀ ਕਰਾ ਲਿਆ ਕਰ, ਉੱਥੇ ਨਹਾ ਲਿਆ ਕਰ। ਜੋ ਗੁਰੂ ਸਾਹਿਬ ਕਹਿੰਦੇ ਤੀਰਥ ਨਹਾਵਣ ਜਾਓ, ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਗੁਰ ਗਿਆਨ ਸਾਚਾ ਥਾਨ ਤੀਰਥ 10 ਪੁਰਬ ਦਸਾਰਾ, ਹੋ ਨਾਮ ਹਰ ਕਾ ਸਦਾ ਜਾਚੋ ਦੇ ਪ੍ਰਭ ਧਰਣੀ ਤਰਾ। ਇਸ ਤਰੀਕੇ ਦੇ ਨਾਲ ਬੇਅੰਤ ਸ਼ਬਦ ਨੇ। ਮੈਂ ਅੱਜ ਡੇ ਟਾਈਮ ਦੇਖ ਰਿਹਾ ਸੀ, ਗੁਰੂ ਸਾਹਿਬ ਕਹਿੰਦੇ ਨੇ 68 ਤੀਰਥ ਕਾ ਮੁਖ ਟੀਕਾ ਤਿਤ ਘਟ ਮਤ ਵਿਗਾਸ। ਜੋ ਅੰਦਰ ਦੇ ਤੀਰਥ ਤੇ ਨਹਾਣਾ ਸ਼ੁਰੂ ਕਰ ਦਿੰਦਾ ਹੈ, ਉਹਦੀ ਮੱਤ ਦਾ ਵਿਗਾਸ, ਪ੍ਰਗਾਸ, ਗਿਆਨ ਆਣਾ ਸ਼ੁਰੂ ਹੋ ਜਾਂਦਾ ਹੈ। ਗੁਰ ਸਰ ਸਾਗਰੋ ਬੋਇਥੋ ਗੁਰ ਤੀਰਥ ਦਰਿਆਓ। ਗੁਰੂ ਤੀਰਥ ਹੈ, ਗੁਰ ਦਰਿਆਓ ਸਦਾ ਜਲ ਨਿਰਮਲ ਮਿਲਿਆ ਦੁਰਮਤ ਮੈਲ ਹਿਰੇ। ਸਤਿਗੁਰ ਪਾਈਐ ਪੂਰਾ ਨਾਵਣ ਪਸ਼ੂ ਪ੍ਰੇਤੋਂ ਦੇਵ ਕਰੇ। ਪਸ਼ੂ ਪ੍ਰੇਤੋਂ ਦਾ ਕੀ ਮਤਲਬ ਹੁੰਦਾ ਹੈ? ਮੈਂ ਮੰਦੇ ਖਿਆਲਾਂ ਦਾ ਧਾਰਨੀ ਹੋ ਗਿਆ ਹਾਂ, ਮੈਨੂੰ ਵਾਈਸਿਸ ਚੰਬੜ ਗਈਆਂ ਨੇ, ਮੈਨੂੰ ਵਰਚਿਊਜ਼ ਵਾਲਾ ਬਣਾ ਦਿਓ। ਦੇਵ ਕਰੇ। ਭੈੜੇ ਖਿਆਲ, ਜਿਨ੍ਹਾਂ ਨੂੰ ਭੈੜੇ ਖਿਆਲ ਚੰਬੜ ਜਾਂਦੇ ਨੇ ਉਹਨੂੰ ਅਸੀਂ ਕਹਿੰਦੇ ਆ ਭੂਤ ਚੰਬੜ ਗਿਆ, ਬਲਾ ਚੰਬੜ ਗਈ ਹੈ, ਪ੍ਰੇਤ ਚੰਬੜ ਗਿਆ। ਜਦੋਂ ਉਹ ਛੱਡ ਦਿੰਦੇ ਆ ਉਸ ਅਵਸਥਾ ਨੂੰ, ਕਬੀਰ ਜੀ ਕਹਿੰਦੇ ਹੋ ਨਾ ਮੁਆ ਮੇਰੀ ਮੂਈ ਬਲਾਏ ਬਲਾ ਟਲ ਗਈ। ਕੋਈ ਮਰਨ ਤੋਂ ਬਾਅਦ ਭੂਤ ਪ੍ਰੇਤ ਨਹੀਂ ਹੁੰਦੇ ਨੇ। ਚੋਟੀ ਕਾਲ ਗਹੀ ਜੈਸੀ ਰਚ ਰਚ ਬਾਂਧਤ ਪਾਗ। ਜੋ ਭੈੜੇ ਖਿਆਲ ਸੋਚਦਾ ਸੋ ਸਿਰ ਚੁੰਚ ਸਵਾਰੈ ਕਾਗ। ਕਾਂ ਦਾ ਚਮੜਨਾ, ਵਿਕਾਰਾਂ ਦਾ ਚਮੜਨਾ, ਜਮ ਦਾ ਚਮੜਨਾ, ਮੇਰੇ ਥਾਟ ਪ੍ਰੋਸੈਸ ਨੂੰ ਘਸੀਟਣਾ, ਚੋਟੀ ਕਾਲ ਗਈ ਕਹਿੰਦੇ ਨੇ। ਸੋ ਸਤਿਗੁਰ ਮਨ ਕਾਮਨਾ ਤੀਰਥ ਹੈ ਜਿਸ ਨੂੰ ਦੇ ਬੁਝਾਏ। ਅੱਗੇ ਕਹਿੰਦੇ ਨੇ ਸਤਿਗੁਰ ਵੱਡਾ ਕਰ ਸਲਾਈਏ, ਆਸਾ ਕੀ ਵਾਰ ਪੜ੍ਹਦੇ ਹਾਂ, ਜਿਸ ਵਿੱਚ ਸਤਿਗੁਰ ਨੂੰ ਸੇਵਨਾ ਹੈ। ਸਾਨੂੰ ਦੋ ਚੀਜ਼ਾਂ ਤੇ ਨਹੀਂ ਨਾ ਦਸੀਆਂ, ਤਿੰਨ ਚੀਜ਼ਾਂ ਤੇ ਨਹੀਂ ਨਾ ਦਸੀਆਂ। ਇੱਕ ਭਗਵਾਨ ਕੋ ਸੇਵਨਾ ਹੈ, ਇੱਕ ਸਤਿਗੁਰੂ ਕੋ ਸੇਵਨਾ ਹੈ, ਫਿਰ ਇੱਕ ਤੀਰਥ ਕੋ ਸੇਵਨਾ ਹੈ। ਸਾਨੂੰ ਐਂ ਤੇ ਕਿਹਾ ਹੀ ਨਹੀਂ ਹੈ। ਸਾਨੂੰ ਕਿਹਾ ਸਤਿਗੁਰ ਹੀ ਰੱਬ ਹੁੰਦਾ ਹੈ, ਸਤਿਗੁਰ ਹੀ ਤੀਰਥ ਹੁੰਦਾ ਹੈ। ਪਰ ਤੀਰਥ ਤੇ ਨਹਾਉਂਦੇ ਕਿਉਂ ਸੀ ਦੁਨੀਆ? ਲੋਕੀ ਸਮਝਦੇ ਸੀ ਤੀਰਥ ਮੇਂ ਨਹਾਣੇ ਸੇ ਮੇਰੇ ਪਾਪ ਧੁਲ ਜਾਏਂਗੇ। ਗੁਰੂ ਸਾਹਿਬ ਕਹਿੰਦੇ ਨਹਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ। ਅਬੇ ਪਾਣੀ ਮੇਂ ਨਹਾਣੇ ਸੇ ਪਾਪ ਕਹੀਂ ਨਹੀਂ ਦੂਰ ਹੋਤੇ। ਚਾਹੇ ਪਾਣੀ ਕਹੀਂ ਕਾ ਵੀ ਜਲ ਕੇ ਮਜਨ ਜੇਗਾ तो है, ਨਿਤ ਨਿਤ ਮੈਂਢਕ ਨਹਾਵੇ, ਪਾਣੀ ਮੇਂ ਨਹਾਣੇ ਸੇ ਨਹੀਂ ਦੂਰ ਹੋਤੇ।
ਸਤਿਗੁਰ ਦੀ ਮੱਤ ਦੇ ਅੰਦਰ ਤੂੰ ਨਹਾਣਾ ਹੈ। ਸਤਿਗੁਰ ਦੀ ਮੱਤ ਦੇ ਅੰਦਰ ਨਹਾਉਣ ਵਾਸਤੇ ਸੱਚ ਦੀ ਸੰਗਤ ਦਾ ਸਰੋਵਰ ਵਿੱਚ ਨਹਾਉਣਾ ਪੈਂਦਾ ਹੈ। ਸੱਚ ਦੀ ਸੰਗਤ ਦੇ ਸਰੋਵਰ ਨੂੰ ਰਾਮਦਾਸ ਸਰੋਵਰ ਕਹਿੰਦੇ ਨੇ। ਰਾਮ ਦੇ ਦਾਸਾਂ ਦਾ, ਸੱਚ ਦੀ ਸੰਗਤ ਦਾ, ਚੰਗੇ ਗੁਣਾਂ ਦਾ, ਵਰਚਿਊਜ਼ ਦਾ ਸਰੋਵਰ। ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ। ਭੈੜੇ ਖਿਆਲ ਚਲੇ ਜਾਂਦੇ ਹਨ, ਭੈੜੀਆਂ ਆਦਤਾਂ ਛੁੱਟ ਜਾਂਦੀਆਂ, ਝਗੜਾ ਕਸ਼ਮਕਸ਼ ਖਤਮ। ਐ ਨਹੀਂ ਨਾ ਸਪਰੈਸ ਨਹੀਂ ਨਾ ਕਰਨਾ ਪੈਂਦਾ, ਮੈਂ ਭੈੜ ਨਹੀਂ ਕਰਨਾ, ਮੈਂ ਨਿੰਦਾ ਨਹੀਂ ਕਰਨੀ, ਮੈਂ ਝੂਠ ਨਹੀਂ ਬੋਲਣਾ, ਮੈਂ ਕ੍ਰੋਧ ਨਹੀਂ ਕਰਨਾ, ਹਾਏ ਹਾਏ ਮੈਂ ਸ਼ਰਾਬ ਨਹੀਂ ਪੀਣੀ, ਐ ਨਹੀਂ ਕਰਨਾ ਪੈਂਦਾ। ਝਗੜਾ ਨਿਬੜ ਗਿਆ। ਉਹਨੂੰ ਕਹਿੰਦੇ ਨੇ ਸਤਿਗੁਰ ਵੱਡਾ ਕਰ ਸਲਾਹੀਐ, ਵੱਡਾ ਕਰ ਸਲਾਹੀਐ। ਮੈਂ ਨਿੱਕਾ, ਮੈਂ ਨੀਚ ਹਾਂ, ਮੈਂ ਵੱਡਾ ਹੋਣਾ, ਮੇਰਾ ਇੱਕ ਆਜ ਹੈ। ਸਤਿਗੁਰ ਵੱਡਾ ਕਰ ਸਲਾਹੀਐ, ਜਿਸ ਵਿੱਚ ਵੱਡੀਆਂ ਵਡਿਆਈਆਂ, ਸ਼ੈ ਮੇਲੇ ਤਾਂ ਨਦਰੀ ਆਈਆਂ, ਜਾਂ ਤਿਸ ਭਾਣਾ ਤਾਂ ਮਨ ਵਸਾਈਆਂ। ਕਰ ਹੁਕਮ ਮਸਤਕ ਹੱਥ ਧਰ। ਕਰ ਹੁਕਮ ਮਸਤਕ ਹੱਥ ਧਰ ਕੀ ਹੁੰਦਾ ਹੈ? ਆਮ ਤੌਰ ਤੇ ਲੋਕ ਪਤਾ ਹੀ ਕਰਦੇ ਨੇ, ਫਰਜ਼ ਕਰੋ ਮੈਂ ਇੱਕ ਸੰਤ ਜੀ ਹਾਂ, ਬਾਬਾ ਜੀ ਹਾਂ, ਜਾਂ ਮੈਂ ਬੜਾ ਪ੍ਰਵਕਤਾ, ਬੜਾ ਮੈਨੂੰ ਗਿਆਨ ਹੈ, ਤਾਂ ਲੋਕ ਮਿਲਦੇ ਨੇ, ਉਹ ਹੱਥ ਰੱਖ ਦੋ ਨਾ, ਕਾਕੇ ਦੇ ਸਿਰ ਤੇ ਹੱਥ ਰੱਖ ਦੋ ਨਾ, ਪਿੱਠ ਤੇ ਹੱਥ ਰੱਖ ਦੋ ਨਾ, ਆਸ਼ੀਰਵਾਦ ਦੇ ਦੋ ਨਾ। ਐਸੇ हाथ रखने से कुछ नहीं होता। ਤੁਸੀਂ ਡਾਕਟਰ ਕੋਲ ਚਲੇ ਜਾਓ, ਡਾਕਟਰ ਸਾਹਿਬ हाथ रख दो, मेरे को खांसी लगी हुई है, ठीक हो जाएगा? नहीं, हाथ रखने से कुछ नहीं होता। जिसके सिर ऊपर तू स्वामी, ਸੋ ਦੁੱਖ ਕੈਸਾ ਪਾਵੇ। ਸਿਰ ਉੱਪਰ ਦਾ ਮਤਲਬ ਕੀ ਹੁੰਦਾ ਹੈ? ਇਸ ਨੂੰ ਸਿਰ ਨਹੀਂ ਕਹਿੰਦੇ ਨੇ। ਸਿਰ ਦਾ ਮਤਲਬ ਹੁੰਦਾ ਹੈ ਥਾਟ ਪ੍ਰੋਸੈਸ। ਮੇਰੇ ਮਨ ਜਿਹੜੀਆਂ ਗੱਲਾਂ ਸੋਚਦਾ ਹੈ, ਉਹਦੇ ਉੱਤੇ ਜੇ ਤੁਹਾਡੀ ਸੁਮਤ ਆ ਜਾਏ ਤਾਂ ਉਹ ਭੈੜੇ ਖਿਆਲਾਂ ਦਾ ਦੁੱਖ ਨਹੀਂ ਲੱਗੇਗਾ, ਰੱਬ ਦੇ ਵਿਛੋੜੇ ਵਾਲਾ ਦੁੱਖ ਨਹੀਂ ਹੋਏਗਾ। ਗੁਰ ਹਾਥ ਧਰਿਓ ਮੇਰੇ ਮਾਥਾ। ਹਾਥ ਧਰਿਓ ਦਾ ਮਤਲਬ ਗੁਰੂ ਸਰੀਰਕ ਨਹੀਂ ਹੁੰਦਾ। ਹਾਥ ਕਿਵੇਂ ਰੱਖਦਾ ਹੈ? ਗੁਰੂ ਸੁਮਤ ਬਖਸ਼ਦਾ ਹੈ, ਉਹ ਮੇਰੇ ਥਾਟ ਪ੍ਰੋਸੈਸ ਤੇ ਉਹਨੇ ਮੇਰਾ ਹੱਥ ਰੱਖ ਦਿੱਤਾ। ਅਸੀਂ ਅਰਦਾਸ ਕਰਾਂਗੇ, ਮੈਨੂੰ ਸੁਮਤ ਬਖਸ਼ ਦਿਓ, ਮੇਰੇ ਸਿਰ ਤੇ ਤੁਹਾਡਾ ਹਮੇਸ਼ਾ ਹੀ ਹੱਥ ਰਵੇ, ਗੁਰੂ ਮੇਰੇ ਸੰਗ ਸਦਾ ਹੈ, ਨਾਲੇ ਹਮੇਸ਼ਾ ਹੱਥ ਰਹੇਗਾ। ਉਹ ਜਿਹੜਾ ਹਮੇਸ਼ਾ ਹੱਥ ਰਖਾਣ ਵਾਲੀ ਗੱਲ ਚੱਲ ਰਹੀ ਹੈ, ਉਸ ਦੇ ਬਾਰੇ ਸਾਨੂੰ ਸਮਝਾਇਆ ਗਿਆ। ਸੋ ਹੁਣ ਗੁਰੂ ਪਾਤਸ਼ਾਹ ਕਹਿੰਦੇ ਨੇ, ਸਤਿਗੁਰ ਵੱਡਾ ਕਰ ਸਲਾਹੀਐ, ਜਿਸ ਵਿੱਚ ਵੱਡੀਆਂ ਵਡਿਆਈਆਂ, ਸਭ ਮੇਲੇ ਤਾਂ ਨਦਰੀ ਆਈਆਂ, ਜਾਂ ਤਿਸ ਭਾਣਾ ਤਾਂ ਮਨ ਵਸਾਈਆਂ। ਕਰ ਹੁਕਮ ਮਸਤਕ ਹੱਥ ਧਰ, ਕੀ ਕੀਤਾ? ਵਿੱਚੋਂ ਮਾਰ ਕੱਢੀਆਂ ਬੁਰਿਆਈਆਂ, ਵਾਈਸਿਸ, ਅਸੰਤਪੁਣਾ, ਡੀਮਨ ਥਾਟਸ।
ਚਲੇ ਗਏ, ਮੇਰੀ ਹੈਬਿਟ ਠੀਕ ਹੋ ਗਈ। ਵਿੱਚੋਂ ਮਾਰ ਕੱਢੀਆਂ, ਵਿੱਚੋਂ ਦਾ ਮਤਲਬ ਸਿਰ ਦੇ ਅੰਦਰੋਂ ਨਸਾਂ ਕੱਢ ਦਿੱਤੀਆਂ, ਸਿਰ ਅੰਦਰੋਂ ਗੰਦਾ ਖੂਨ ਕੱਢ ਦਿੱਤਾ। ਵਿੱਚੋਂ ਮਾਰ ਕੱਢੀਆਂ ਬੁਰਿਆਈਆਂ, ਮੇਰੇ ਅੰਦਰੋਂ ਕੀ ਭੈੜੇ ਵਾਲਾ ਕੋਲੇਸਟ੍ਰੋਲ ਕੱਢ ਦਿੱਤਾ? ਨਹੀਂ, ਵਿੱਚੋਂ ਮਾਰ ਕੱਢੀਆਂ ਬੁਰਾਈਆਂ, ਮੇਰਾ ਮਨ ਇਸ ਸਰੀਰ ਦਾ ਸਾਈਂ ਸਿਰ ਬਣਿਆ ਹੋਇਆ, ਥਾਟ ਪ੍ਰੋਸੈਸ ਦਾ ਮਾਲਕ ਬਣਿਆ ਹੋਇਆ, ਔਰ ਉਹਦੇ ਕਾਰਨ ਜਿਹੜੀਆਂ ਮੈਨੂੰ ਭੈੜੀਆਂ ਆਦਤਾਂ, ਹੈਬਿਟਸ ਬਣ ਗਈਆਂ ਸੀ, ਉਹਨਾਂ ਨੂੰ ਕਿਲਵਿਖ ਕਹਿੰਦੇ ਨੇ। ਜਿਸ ਸਿਮਰਤ ਸਭ ਕਿਲਵਿਖ ਨਾਸੈ, ਭੈੜੇ ਖਿਆਲ, ਭੈੜੀਆਂ ਆਦਤਾਂ ਭਾਗ जाते हैं। ਜਦੋਂ भाग जाते हैं तो कौन आ जाता है? रब जी आ जाते हैं। उस अवस्था को बोलते हैं ਨਸ ਵੰਜੋ ਕਿਲਵਿਖੋ, क्योंकि ਕਰਤਾ ਘਰ ਆਇਆ। कितना ਸਿੰਪਲ ਹੈ। ਸੋ ਕਬੀਰ ਜੀ ਵਿਸਮਾਦਤ ਅਵਸਥਾ 'ਚ ਵੈਰਾਗਮਾਨ ਹੋ ਕੇ, ਵਾਈਸਿਸ ਵੱਲੋਂ ਉਪਰਾਮ ਹੋ ਕੇ ਕਹਿੰਦੇ ਨੇ, ਸਤਿਗੁਰ ਦੀ ਜਿਸ ਨੂੰ ਮੱਤ ਆਉਂਦੀ ਹੈ, ਉਹ ਸਤਿਗੁਰ ਤੀਰਥ ਨਿਜ ਘਰ ਸੋਰਸ ਵਿਜ਼ਡਮ ਰੱਬ ਸਤਿਗੁਰ ਵੱਡੇ ਅੱਗੇ ਹਰ ਕਾ ਦਾਸ ਬਣ ਕੇ ਸਮਰਪਣ ਕਰ ਦਿੰਦਾ ਹੈ ਔਰ ਵੱਡਾ ਹੋ ਜਾਂਦਾ ਹੈ। ਇਹੀ ਤੇ ਕਾਜ ਸੀ। ਇਹਦਾ ਮਤਲਬ ਸਤਿਗੁਰ ਸਾਨੂੰ ਨਾ ਚੇਲਾ ਨਹੀਂ ਰਹਿਣ ਦਿੰਦਾ। ਉਹਨੂੰ ਕਹਿੰਦੇ ਨੇ ਸਤਿਗੁਰ ਕੀ ਜਿਸ ਨੂੰ ਮਤ ਆਵੇ ਸੋ ਸਤਿਗੁਰ ਮਾਹਿ ਸਮਾਨਾ। ਉਹਨੂੰ ਕਹਿੰਦੇ ਨੇ ਸ਼ਬਦ ਗੁਰੂ ਸੁਰਤ ਧੁਨ ਚੇਲਾ। ਸਾਡਾ ਮਨ ਨਿਜ ਘਰ ਚੋਂ ਸਤਿਗੁਰ ਦੀ ਮੱਤ ਲੈ ਕੇ ਇਸ ਸਰੀਰ ਦਾ ਪਹਿਲਾਂ ਰੱਬ ਅੱਗੇ ਚੇਲਾ ਬਣਿਆ ਸੀ, ਸਤਿਗੁਰ ਅੱਗੇ ਚੇਲਾ ਬਣਿਆ ਸੀ, ਫਿਰ ਇਸ ਸਰੀਰ ਦਾ ਗੁਰੂ ਬਣ ਜਾਂਦਾ ਹੈ। ਇਹ ਗੁਰਮਤਿ ਦੀ ਕਰਾਮਾਤ ਹੈ ਕਿ ਸਾਨੂੰ ਨੀਵਾਂ ਨਹੀਂ ਰਹਿਣ ਦਿੰਦੇ ਨੇ, ਸਾਨੂੰ ਨੀਚੋਂ ਊਚ ਕਰੇ ਮੇਰਾ ਗੋਬਿੰਦ ਕਰ ਦਿੰਦੇ ਨੇ। ਲੋਕੀ ਨੀਚੋਂ ਊਚ ਕੀ ਸਮਝਦੇ ਨੇ? ਕੱਲ ਤੱਕ ਮੇਰੀ ਚਾਰ ਪੈਸੇ ਕਮਾਈ ਥੀ ਜਾਂ ਕਮਾਈ ਆਈ ਨਹੀਂ ਥੀ, ਆਜ ਕੱਲ ਲੱਖੋਂ ਕਰੋੜੋਂ ਬਣ ਗਏ। ਇਹਨੂੰ ਨੀਚੋਂ ਊਚ ਨਹੀਂ ਕਹਿੰਦੇ ਨੇ। ਨੀਚੋਂ ਊਚ ਦਾ ਮਤਲਬ ਹੁੰਦਾ ਮੈਂ ਨੀਚ ਖਿਆਲ ਸੋਚਦਾ ਸੀ, ਮੈਨੂੰ ਉੱਚੇ ਖਿਆਲ ਬਖਸ਼ ਦਿੱਤੇ ਨੇ। ਉਹਨੂੰ ਕਹਿੰਦੇ ਨੇ ਕੀੜਾ। ਕੀੜਾ ਨੀਚ ਕਰਮ ਸੋਚਦਾ ਹੈ। ਕੀਟਾਂ ਅੰਦਰ ਕੀਟ ਵਾਲੇ, ਦੋਸ਼ੀ ਦੋਸ਼ ਧਰੇ ਵਾਲੇ। ਨੀਚ ਕਰਮਾਂ ਵਾਲੇ ਨੂੰ, ਕੀਟਾਂ ਅੰਦਰ ਕੀਟ ਵਾਲੇ ਨੂੰ ਕੀੜਾ ਥਾਪ ਦੇ ਪਾਤਸ਼ਾਹੀ ਕਰ ਦਿੰਦੇ ਨੇ, ਵੱਡਾ ਬਣਾ ਦਿੰਦੇ ਨੇ ਸਾਨੂੰ। ਜਿਨ੍ਹਾਂ ਨੂੰ ਵੱਡਾ ਬਣਨ ਦਾ ਸ਼ੌਕ ਹੈ, ਉਹ ਆ ਕੇ ਆਪਣੀ ਮੱਤ ਨੂੰ ਸਰੈਂਡਰ ਕਰਦੇ ਨੇ। ਕਹਿੰਦੇ ਨੇ ਮੈਨੂੰ ਤੁਹਾਡੇ ਵਾਲੀ ਮੱਤ ਚਾਹੀਦੀ ਹੈ, ਮੈਂ ਤੁਹਾਡੇ ਵਾਂਗੂ ਵੱਡਾ ਬਣਨਾ ਚਾਹੁੰਦਾ, ਮੈਨੂੰ ਮੇਰਾ ਅੰਦਰ ਦਾ ਨੇਚਰ ਰਾਜ ਚਾਹੀਦਾ ਹੈ।
ਕਿਸ ਉਦਮ ਤੇ ਰਾਜ ਮਿਲੇ ਸਤਿਗੁਰ ਸ਼ਤਰੂ ਤੇ ਸਭ ਹੋਏ ਪੁਨੀਤਾ। ਮੇਰੇ ਸਾਰੇ ਸ਼ਤਰੂ, ਮੇਰੇ ਮੰਦੇ ਖਿਆਲ, ਇਹ ਵੈਰੀ ਮਿੱਤਰ ਸਭ ਕੀਤਿਆਂ ਨਾ ਮੰਗੈ ਮੰਦਾ, ਮੇਰਾ ਭੈੜਾ ਨਾ ਸੋਚਿਆ ਕਰਨ, ਐਸੇ ਵਾਲੀ ਖਿਆਲ ਅਕਲ ਦੇ ਦਿਓ। ਸੋ ਸ਼ਬਦ ਦਾ ਜੋ ਭਾਵ ਨਿਕਲਿਆ ਕਿ ਤੀਰਥ ਬੜਾ ਕੇ ਹਰ ਕਾ ਦਾਸ। ਤੀਰਥ ਦਾ ਮਤਲਬ ਕਿਸੇ ਜਗ੍ਹਾ ਨੂੰ ਨਹੀਂ ਕਹਿੰਦੇ ਨੇ, ਤੀਰਥ ਦਾ ਮਤਲਬ ਬੇਅੰਤ ਪੰਕਤੀਆਂ ਨੇ। ਮੈਂ ਤੇ ਗੁਰੂ ਗ੍ਰੰਥ ਸਾਹਿਬ ਚੋਂ ਕਮ ਸੇ ਕਮ 15-20 ਪੰਕਤੀਆਂ ਲੈ ਕੇ ਆਇਆ, ਲੇਕਿਨ 15-20 ਚੋਂ ਵੀ ਅਸੀਂ ਬਸ ਇਸ ਅਸੈਂਸ ਨੂੰ ਹੀ ਸਮਝਾਂਗੇ। ਸੱਚ, ਵਰਤ, ਸੰਤੋਖ, ਤੀਰਥ, ਗਿਆਨ, ਧਿਆਨ, ਇਸ਼ਨਾਨ ਹੀ ਅਸਲੀ ਇਸ਼ਨਾਨ ਹੈ। ਮਾਘ ਪੁਨੀਤ ਭਈ ਤੀਰਥ ਅੰਤਰ ਜਾਣਿਆ। ਅੰਦਰ ਦਾ ਤੀਰਥ, ਅੰਦਰ ਰੱਬ ਜੀ, ਰੱਬ ਜੀ ਨੂੰ ਸਤਿਗੁਰ ਕਹਿੰਦੇ ਨੇ। ਕਹਿ ਕਬੀਰ ਹਉ ਭਇਆ ਉਦਾਸ, ਮੈਂ ਹੁਣ ਉਪਰਾਮ ਹੋ ਗਿਆ ਭੈੜੇ ਖਿਆਲਾਂ ਵੱਲੋਂ, ਕਿਉਂਕਿ ਮੈਨੂੰ ਆਨਸਰ ਮਿਲ ਗਿਆ ਹੈ। तीर्थ बड़ा के हर का दास। जब मैंने निम्रता में आके सरेंडर किया तो मुझे पता लगा तीर्थ बड़ा होता है। तीर्थ किसी जगह को नहीं कहते हैं, तीर्थ सतगुरु को कहते हैं। सतगुरु का दरिया होता है, सतगुरु समुंदर सागर है, बोहित है। ਸਤਿਗੁਰ ਦੇ ਸਾਗਰ ਵਿੱਚ ਨਹਾ ਕੇ ਮੇਰੀ ਔਗੁਣਾਂ ਦੀ ਮੈਲ ਉਤਰ ਜਾਂਦੀ ਹੈ, ਮੈਂ ਨੀਚ ਤੋਂ ਊਚ ਹੋ ਜਾਂਦਾ, ਮੈਂ ਵੱਡਾ ਹੋ ਜਾਂਦਾ। ਕਬੀਰ ਜੀ ਕਹਿੰਦੇ ਮੈਨੂੰ ਇਹਦਾ ਆਨਸਰ ਮਿਲ ਗਿਆ। ਕਿਤਨਾ ਸਿੰਪਲ ਸ਼ਬਦ ਹੈ, ਪਰ ਗਹਿਰਾਈ ਚ ਵਿਚਾਰਿਆਂ ਹੀ ਪਤਾ ਲੱਗੇਗਾ ਕਿ ਅਸੀਂ ਹਰ ਕਾ ਦਾਸ ਨੂੰ ਵੱਡਾ ਕਹਿਣਾ ਹੈ ਜਾਂ ਕਿਹਨੂੰ ਕਹਿਣਾ। ਸੋ ਅਲਟੀਮੇਟਲੀ ਸ਼ਬਦ ਕਹਿੰਦਾ ਹੈ ਤੀਰਥ ਵੱਡਾ ਹੈ। ਤੀਰਥ ਡਸ ਨਾਟ ਮੀਨ ਕਿਸੇ ਜਗ੍ਹਾ ਜਾਣਾ ਹੈ ਧਰਤੀ ਤੇ। ਤੀਰਥ ਮਾਘ ਪੁਨੀਤ ਭਈ ਤੀਰਥ ਅੰਤਰ ਜਾਣਿਆ, ਅੰਦਰ ਹੈ। ਜਿਨ੍ਹਾਂ ਨੂੰ ਤੀਰਥ ਅੰਦਰ ਦਾ ਸ਼ਬਦ ਸਮਝ ਆ ਜਾਂਦਾ, ਉਹ ਬਾਹਰਲੇ ਕਿਸੇ ਵੀ ਤੀਰਥ ਤੇ ਕਦੀ ਵੀ ਨਹਾਉਣ ਨਹੀਂ ਜਾਂਦੇ ਨੇ, ਕਿਉਂਕਿ ਅਸੀਂ ਬਾਰ-ਬਾਰ ਪੜ੍ਹਦੇ ਹਾਂ, ਨਹਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ, ਇੱਕ ਭਉ ਲੱਥੀ ਨਹਾਤਿਆਂ ਦੋਇ ਪਾ ਚੜੀਐ ਸੋਰ, ਬਾਹਰ ਧੋਤੀ ਤੂਮੜੀ ਅੰਦਰ ਵਿਸ ਨਿਕੋਰ, ਸਾਧ ਭਲੇ ਅਣ ਨਹਾਤਿਆਂ ਚੋਰ ਸੇ ਚੋਰਾ ਚੋਰ। चोर जाते हैं तीर्थों पे नहाने, तथा कथित तीर्थों पे। असली तीर्थ क्या है? अंदर। अंदर कौन है? सतगुर। सतगुर कौन है? रब जी। रब जी कहाँ रहते हैं? अंदर। ਵਸੀ ਰੱਬ ਹਿਆਲੀਐ। रब जी बाहर नहीं रहते हैं, ਬਲਕਿ ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। gurbani ਅੰਦਰ ਦੇ ਰੱਬ, ਅੰਦਰ ਦੇ ਤੀਰਥ ਦੇ ਬਾਰੇ ਗੱਲ ਸਮਝਾਉਂਦੀ ਹੈ, ਤੇ ਜਿਹੜੇ ਅੰਦਰ ਦੇ ਤੀਰਥ ਤੇ ਟਿਕ ਜਾਂਦੇ ਨੇ, ਉਹ ਬਾਹਰਲੇ ਤੀਰਥਾਂ ਤੇ ਭਟਕਣਾ ਛੋੜ ਦਿੰਦੇ ਨੇ। ਊਹਾਂ ਤੋ ਜਾਈਏ ਜੋ ਈਆਂ ਨਾ ਹੋਏ, ਮਨ ਰੇ ਥਿਰ ਰਹੋ ਮਤ ਕਤ ਜਾਈ ਜੀਓ, ਬਾਹਰ ਢੂੰਡਤ ਬਹੁਤ ਦੁੱਖ ਪਾਵੇਂ, ਘਰ ਅੰਮ੍ਰਿਤ ਘਟ ਮਾਈ ਜੀਓ। ਇੱਥੇ ਹੀ ਤੀਰਥ ਹੈ। ਸੋ ਤੀਰਥ ਵੱਡਾ ਹੈ। ਮਨ ਦਾ ਝਗੜਾ ਹੈ ਕਿ ਮੈਂ ਨੀਚ ਕਰਮਾਂ ਕਰਕੇ ਛੋਟਾ ਹੋ ਗਿਆ, ਮੈਂ ਵੀ ਵੱਡਾ ਹੋਣਾ ਚਾਹੁੰਦਾ। ਵੱਡੇ ਦੇ ਸਦਕਾ ਹਰ ਕਾ ਦਾਸ ਬਣਦਾ ਹੈ ਤਾਂ ਕਿ ਮੈਂ ਵੱਡਾ ਹੋ ਜਾਵਾਂ। ਨਮਰਤਾ ਇਸ ਸ਼ਬਦ ਦੇ ਅੰਦਰ ਚੂਲ ਹੈ। ਜਿਉਂ ਹੀ ਹਰ ਕਾ ਦਾਸ ਬਣਾਂਗੇ, ਆਪਣੇ ਔਗਣਾਂ ਵੱਲ ਝਾਤੀ ਮਾਰਾਂਗੇ, ਨਮਰਤਾ ਜਾ ਜਾਵਾਂਗੇ। ਵੱਡਾ ਹੋਣ ਲਈ ਰੱਬੀ ਗੁਣ ਲੈ ਕੇ ਨਵੀਂ ਉਤਪਤੀ ਕਰਾਣੀ ਹੈ, ਉਸ ਨੂੰ ਬ੍ਰਹਮਾ ਦੀ ਅਵਸਥਾ ਕਹਿੰਦੇ ਨੇ। ਵੱਡਾ ਹੋਣ ਲਈ ਔਗੁਣ ਜਮਾ ਦੀਆਂ ਆਦਤਾਂ ਛੱਡਣੀਆਂ ਪੈਂਦੀਆਂ ਨੇ, ਵਿੱਚੋਂ ਮਾਰ ਕੱਢੀਆਂ ਬੁਰਾਈਆਂ ਕਰਨਾ ਪੈਂਦਾ ਹੈ।
ਅੰਦਰ ਦੀ ਕਸ਼ਮਕਸ਼ ਦਾ ਝਗੜਾ ਨਿਜ ਘਰ ਦੀ ਗੱਲਾਂ ਨੂੰ ਸੁਣ ਕੇ ਮੁੱਕ ਜਾਂਦਾ ਹੈ, ਕਿਉਂਕਿ ਅਸੀਂ ਵਰਚੂਜ਼ ਦੇ ਆਦੀ ਹੋ ਜਾਂਦੇ ਹਾਂ, ਚੰਗਾ ਸੁਭਾਅ ਬਣਦਾ ਜਾਂਦਾ ਹੈ, ਭੈੜੇ ਖਿਆਲਾਂ ਵੱਲੋਂ ਉਦਾਸ ਹੁੰਦੇ ਜਾਂਦੇ ਹਾਂ। ਫਾਈਨਲੀ ਤੀਰਥ ਵੱਡਾ ਹੈ, ਬਟ ਹਰ ਕਾ ਦਾਸ ਵੀ ਵੱਡੇ ਦੇ ਵਿੱਚ ਨਹਾ ਕੇ, ਵੱਡੇ ਦੀ ਮੱਤ ਲੈ ਕੇ ਵੱਡਾ ਹੋ ਜਾਂਦਾ ਹੈ। ਔਰ ਮਨ ਦਾ ਕੰਮ ਇਹ ਸੀ ਕਿ ਵੱਡਾ ਹੋਣਾ, ਇਹੀ ਉਹ ਲੋਚਦਾ ਸੀ। ਉੱਚੇ ਦੇ ਗੁਣ ਲੈ ਕੇ ਉੱਚਾ ਹੋ ਜਾਂਦਾ ਹੈ। ਗੁਰਮੁਖ ਹੋਵੈ ਸੋਈ ਬੁੱਝੈ, ਗੁਣ ਕੈ ਗੁਣੀ ਸਮਾਵਣਿਆ। ਏਵਡ ਉੱਚਾ ਹੋਵੈ ਕੋਈ ਤਿਸ ਉੱਚੇ ਕੋ ਜਾਣੈ ਸੋਏ। ਕਾਜ ਕੰਮ ਵਰਚੂਜ਼ ਲੈਣਾ ਹੈ, ਨਿਜ ਘਰ ਤੋਂ ਮਤ ਲੈਣੀ ਹੈ, ਨਿਜ ਘਰ ਤੀਰਥ ਹੈ। ਆਈਡੀਅਲ ਸ਼ਖਸੀਅਤ ਜੇ ਬਣਨਾ ਚਾਹੁੰਦੇ ਹਾਂ ਤਾਂ ਤੀਰਥ ਅੰਤਰ ਦੀ ਗਤੀ ਵਾਸਤੇ ਅੰਦਰ ਦੇ ਤੀਰਥ ਨੂੰ ਪ੍ਰਾਪਤ ਕਰਨਾ ਪਏਗਾ, ਉੱਥੇ ਨਹਾਉਣਾ ਪਏਗਾ। ਅੰਦਰ ਦੀਆਂ ਗੱਲਾਂ ਸੁਣ ਕੇ ਉਹਨੂੰ ਕਹਿੰਦੇ ਨੇ ਵੱਡੇ ਅੱਗੇ ਆਦੇਸ਼ ਕਰਨਾ, ਸਮਰਪਣ ਕਰਨਾ। ਜਿਹੜੇ ਲੋਕਾਂ ਨੂੰ ਇਹ ਤੀਰਥ ਸਮਝ ਨਹੀਂ ਆਉਂਦਾ, ਉਹ ਸੰਗਰਾਂਦ, ਮੱਸਿਆ, ਪੂਰਨਮਾਸ਼ੀ ਔਰ ਸਾਲਾਨਾ ਪਤਾ ਨਹੀਂ ਕਿਹੜੀ ਕਿਹੜੀ ਜਗ੍ਹਾ ਦੇ ਤੀਰਥਾਂ ਤੇ ਜਾਂਦੇ ਰਹਿੰਦੇ ਹਨ। ਜਿਨ੍ਹਾਂ ਨੂੰ ਅੰਦਰ ਦਾ ਤੀਰਥ ਸਮਝ ਆ ਜਾਂਦਾ ਹੈ, ਉਹ ਅੰਦਰ ਦੇ ਤੀਰਥ ਤੇ ਨਹਾਉਣ ਦੀ ਗੱਲ ਕਰਦੇ ਨੇ। ਤੇ ਉਦਾਸ ਕਦੋਂ ਹੁੰਦੇ ਆ? ਇਹ ਜਗ ਜੜਤਾ ਦੇਖ ਕੇ ਭਇਓ ਕਬੀਰ ਉਦਾਸ, ਇਹ ਜਗ ਜੜਤਾ ਦੇਖ ਕੇ ਭੱਜ ਪਏ ਸਤਿਗੁਰ ਸ਼ਰਣਾ। ਸੋ ਜਦੋਂ ਔਗੁਣਾਂ ਤੋਂ ਸਾਨੂੰ ਮੁਸ਼ਕਲ ਬਣਦੀ ਹੈ, ਸਾਡਾ ਸੁਭਾਅ ਵਿਗੜਦਾ ਹੈ, ਤਾਂ ਔਗੁਣਾਂ ਤੋਂ ਛੁੱਟਣ ਵਾਸਤੇ ਔਗੁਣਾਂ ਵੱਲੋਂ ਉਦਾਸ ਹੋਣਾ ਪੈਂਦਾ ਹੈ, ਤਾਂ ਸਤਿਗੁਰ ਦਾ ਪੱਲਾ ਫੜਨਾ ਪੈਂਦਾ ਹੈ। ਸਤਿਗੁਰ ਦਾ ਪੱਲਾ ਫੜਨ ਦਾ ਮਤਲਬ ਹੈ ਮੈਂ ਤੀਰਥ ਤੇ ਜਾ ਰਿਹਾ। ਸਤਿਗੁਰ ਦਾ ਪੱਲਾ ਫੜਨ ਦਾ ਮਤਲਬ ਹੈ ਮੈਂ ਸਤਿਗੁਰ ਨੂੰ ਤੀਰਥ ਸਮਝਦਾ, ਮੈਂ ਸਤਿਗੁਰ ਦੇ ਗੁਰ ਦਰਿਆਓ ਵਿੱਚ ਨਹਾਉਣਾ ਹੈ। ਜਦੋਂ ਅਸੀਂ ਹਰ ਕਾ ਦਾਸ ਹਰ ਜਨ ਬਣ ਜਾਂਦੇ ਹਾਂ ਤਾਂ ਅਸੀਂ ਚੰਗੇ ਗੁਣਾਂ ਦੇ ਸੁਭਾਅ ਵਾਲੇ ਬਣਦੇ ਜਾਂਦੇ ਹਾਂ ਔਰ ਵਰਚੂਜ਼ ਦੇ ਧਾਰਨੀ ਹੋ ਜਾਂਦੇ ਹਾਂ, ਵਾਈਸਿਸ ਛੁੱਟ ਜਾਂਦੀਆਂ। ਲੇਕਿਨ ਅਸੀਂ ਕਲੇਮ ਨਹੀਂ ਕਰ ਸਕਦੇ ਹਾਂ ਕਿ ਮੈਂ ਹਰ ਕਾ ਦਾਸ ਬਣ ਗਿਆ। ਕਿਉਂ? ਕਿਉਂਕਿ ਜਦੋਂ ਬੂੰਦ ਸਮੁੰਦਰ ਵਿੱਚ ਸਮਾ ਜਾਏ ਤਾਂ ਬੂੰਦ ਕਲੇਮ ਨਹੀਂ ਕਰ ਸਕਦੀ। ਕਿਹੜੀ ਬੂੰਦ ਕਹੇਗੀ ਮੈਂ ਇਸ ਸਮੁੰਦਰ ਵਿੱਚ ਅਲੱਗ ਹੈਗੀ ਹਾਂ? ਉਹ ਜਿਹੜਾ ਆਪਣੇ ਆਪ ਦੇ ਅੰਦਰ ਫੀਲ ਆਣਾ, ਮੈਨੂੰ ਸਭ ਕੁਝ ਪਤਾ ਹੈ, ਮੈਨੂੰ ਸਾਰੀ ਅਕਲ ਹੈ, ਮੈਨੂੰ ਸਾਰਾ ਗਿਆਨ ਹੈ, ਮੈਨੂੰ ਪਤਾ ਬਾਣੀ ਪੜ੍ਹਦੇ ਕਿਸ ਤਰ੍ਹਾਂ ਨੇ, ਮੈਨੂੰ ਪਤਾ ਮਾਲਾ ਕਿਵੇਂ ਫੇਰੀਦਾ, ਮੈਨੂੰ ਪਤਾ ਕਿ ਸ਼ਬਦਾਂ ਦੇ ਅਰਥ ਕੀ ਹੁੰਦੇ ਨੇ। ਜਦੋਂ ਇਹ ਭੁਲੇਖਾ ਆ ਜਾਏ ਨਾ, ਤਾਂ ਅਸੀਂ ਹਰ ਕਾ ਦਾਸ ਬਣੇ ਹੀ ਨਹੀਂ। ਹਰ ਕਾ ਦਾਸ ਦੀ ਕੀ ਨਿਸ਼ਾਨੀ ਹੈ? ਸਤਿਗੁਰ ਕੀ ਜਿਸਨੂੰ ਮਤ ਆਵੈ ਸੋ ਸਤਿਗੁਰ ਮਾਏ ਸਮਾਨਾ। ਉਹ ਸਤਿਗੁਰ ਦੇ ਅੰਦਰ ਹੀ ਸਮਾ ਜਾਂਦਾ ਹੈ। ਉਹ ਆਪਣੀ ਗੁਣਾਂ ਦੀ ਪ੍ਰਾਪਤੀ ਦੀਆਂ ਸਾਰੀ ਦੁਨੀਆ ਅੱਗੇ ਫੱਟੀ ਲਗਾ ਕੇ ਹਉਮੈ ਦਾ ਦਿਖਾਵਾ ਪ੍ਰਗਟਾਵਾ ਨਹੀਂ ਕਰਦਾ।